ਦੀ ਮੁਹਾਰਨੀ ਤੋਂ ਸ਼ਬਦ ਰਚਨਾ ਥਾ, ਥਾ, ਥੂ, ਥੂ, ਥੇ, ਥੋ। ਸੋ ਥ ਤੋਂ ਥ ਥਲ, ਥਈਆ, ਥੈ, ਥੋ, ਥੋ। ਥੱਕ, ਥਪੇੜੇ, ਥੜਾ, ਥਕਾਵਟ, ਥਣਧਾਰੀ, ਥਰਮਲ। ਥਾਹ, ਥਾਪੀ, ਥਾਲੀ, ਥਾਣੇਦਾਰ, ਥਾਨ, ਥਾਰ। ਥੱਥੇ ਸਿਹਾਰੀ ਥਿਤੀ, ਥਿੱਥ, ਥਿੰਦਾ, ਥਿੰਦ। ਥੱਥੇ ਬਿਹਾਰੀ ਥੀਏਟਰ, ਥੀਮ, ਥੀਣ। ਥੱਥੇ ਔਂਕੜ ਥੁੱਕ, ਥੁੜ। ਥੱਥੇ ਦੁਲੈਂਕੜ ਥੂ, ਥੂ ਹੋਣਾ। ਇਸੇ ਤਰ੍ਹਾਂ ਅਗਲੀ ਮੁਹਾਰਨੀ ਹੈ ਥੱਥੇ ਲਾਮ ਥੇਈ, ਥੇ। ਥੇਈ ਉਹ ਜਿਹੜੀ ਦੁੱਧ ਨੂੰ ਕੱਢ ਕੇ ਖੋਆ ਬਣ ਮਾਰਨਾ ਤੇ ਥੇਹ ਉਹ ਹੁੰਦੇ ਨੇ ਥਾਂ ਜਿਹੜੇ ਭੁਚਾਲ ਕਾਰਨ ਮਿੱਟੀ ਵਿੱਚ ਦੱਬ ਜਾਂਦੇ ਨੇ। ਥੱਥੇ ਦੁਲਾਮਾ ਥੈਲਾ, ਥੈਲੀ। ਥੱਥੇ ਹੋਰਾ ਥੋਹਰ, ਥੋੜਾ, ਥੋਥਾ, ਥੋਕ, ਥੋਨੂੰ, ਥੋੜੀ। ਥੱਥੇ ਕਨੌੜਾ ਥੋ। ਥੱਥੇ ਅੱਧਕ ਥੱਕ, ਥੱਕੇ, ਥੱਲੇ, ਥੱਪੜ, ਥੱਲ। ਥੱਥੇ ਟਿੱਪੀ ਥੰਮ। ਥੱਥੇ ਕੰਨਾ ਉੱਤੇ ਬਿੰਦੀ ਥਾਂ, ਥਾਂ, ਥਾਂ।